ਹੜ੍ਹਾਂ ਦੇ ਪਾਣੀ ਦੇ ਬਾਰੇ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਦੇ ਅੰਦਰ ਜਾਣਨ ਦੀ ਜਗਿਆਸਾ ਕਿ ਪਾਣੀ ਕਿੱਥੇ-ਕਿੱਥੇ ਪਹੁੰਚ ਗਿਆ, ਪਾਣੀ ਘਟਿਆ ਕਿ ਵਧਿਆ, ਮੁਸ਼ਕਿਲ ਵਧੀ ਆ ਕਿ ਘਟੀ ਆ, ਕੀ ਬਣੂ ਪੰਜਾਬ ਦਾ, ਕਿੰਨੀ ਕੁ ਮਦਦ ਕਰਨੀ ਪੰਜਾਬ ਦੀ, ਕੌਣ ਕੌਣ ਮਦਦ ਕਰ ਰਿਹਾ ਪੰਜਾਬ ਦੀ, ਪੰਜਾਬ ਕਦੋਂ ਮੁੜ ਤਾਬੇ ਆਊ, ਕਦੋਂ ਪੈਰਾਂ ਸਿਰ ਆਊ। ਪਰ ਇਹਨਾਂ ਖਬਰਾਂ ਦੇ ਵਿੱਚ ਹੀ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਦੀ ਖਬਰ 2 ਦਿਨ ਵਾਸਤੇ ਸਭ ਦੇ ਸਾਹਮਣੇ ਆਈ। ਉਸ ਵਿਧਾਇਕ ਦੀ ਇੱਕ ਦਿਨ ਦੀ ਖਬਰ ਨੇ ਇਹ ਦੱਸਤਾ ਜੀ ਕਿ ਉਹ ਆਮ ਵਿਧਾਇਕ ਨਹੀਂ ਆ, ਉਹ ਤਾਂ ਕ੍ਰਿਸ਼ ਫਿਲਮ ਵਾਲਾ ਰਿਤਿਕ ਰੋਸ਼ਨ ਆ, ਉਹ ਤਾਂ ਅਨਿਲ ਕਪੂਰ ਆ ਮਿਸਟਰ ਇੰਡੀਆ ਫਿਲਮ ਵਾਲਾ। ਤੁਸੀਂ ਮਿਸਟਰ ਇੰਡੀਆ ਫਿਲਮ ਦੇਖੀ ਹੋਣੀ ਆ, ਉਹਦੇ ਵਿੱਚ ਅਨਿਲ ਕਪੂਰ ਦੇ ਗੁੱਟ ਦੇ ਉੱਤੇ ਘੜੀ ਬੰਨੀ ਹੁੰਦੀ ਆ ਤੇ ਇਉਂ ਉਹ ਬਟਨ ਨੱਪਦਾ ਤੇ ਗਾਇਬ, ਬਟਨ ਨੱਪਦਾ ਉਹ ਹਾਜ਼ਰ, ਉਹ ਫਿਰ ਦੁਖਿਆਰਾਂ ਦੇ ਕੰਮ ਆਉਂਦਾ, ਮਦਦ ਕਰਦਾ। ਕ੍ਰਿਸ਼ ਫਿਲਮ ਦੇ ਵਿੱਚ ਰਿਤਿਕ ਰੋਸ਼ਨ ਵੀ ਇਉਂ ਹੀ ਆ, ਕਦੇ ਕਿਸੇ ਨੂੰ ਦਿਸ ਜਾਂਦਾ, ਕਦੇ ਕਿਸੇ ਨੂੰ ਨਹੀਂ ਦਿਸਦਾ। ਤੇ ਹਰਮੀਤ ਸਿੰਘ ਪਠਾਨਮਾਜਰਾ ਇਸ ਵੇਲੇ ਦਿਸਦਾ ਨਹੀਂ। ਪੁਲਿਸ ਕਹਿੰਦੀ ਗਾਇਬ ਹੋ ਗਿਆ, ਉਹ ਲੱਭਦਾ ਨਹੀਂ। ਕੀ ਸੱਚੀ ਮੁੱਚੀ ਉਹ ਕ੍ਰਿਸ਼ ਆ, ਕੀ ਉਹ ਮਿਸਟਰ ਇੰਡੀਆ, ਕਿ ਉਹ ਲੱਭਦਾ ਨਹੀਂ? ਪਠਾਨਮਾਜਰਾ ਹੋਰਾਂ ਨੇ 2-3 ਦਿਨਾਂ ਤੋਂ ਸੂਬੇ ਦੀ ਸਰਕਾਰ ਦੇ ਪੱਖ ਦੇ ਵਿੱਚ ਤੇ ਦਿੱਲੀ ਵਾਲਿਆਂ ਦੇ ਖਿਲਾਫ ਮੋਰਚਾ ਖੋਲ੍ਹਿਆ ਸੀ। ਉਹਨੇ ਇਹ ਗੱਲ ਕਹੀ ਸੀ ਕਿ ਕ੍ਰਿਸ਼ਨ ਕੁਮਾਰ ਹੋਰਾਂ ਦੇ ਵੱਲੋਂ ਇਹ ਹੜ੍ਹ ਲਿਆਂਦੇ ਗਏ ਆ, ਅਸੀਂ ਬੜਾ ਇਹਨਾਂ ਨੂੰ ਕਿਹਾ ਸੀ ਕਿ ਭਾਈ ਆਹ ਆਹ ਕੁਝ ਨਾ ਕਰੋ, ਇਹਨਾਂ ਨੇ ਆਹ ਆਹ ਕੁਝ ਕਰ ਦਿੱਤਾ। ਫਿਰ ਉਹਨਾਂ ਨੇ ਇਹ ਗੱਲ ਕਹੀ ਕਿ ਸੂਬੇ ਦੀ ਸਰਕਾਰ ਨੂੰ ਦਿੱਲੀ ਵਾਲੇ ਦਬਾਉਣਾ ਚਾਹੁੰਦੇ ਆ। ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਕਿਹਾ ਸੀ ਕਿ ਬੜਕ ਮਾਰ, ਅਸੀਂ ਨਾਲ ਖੜੇ ਆ। ਇਹ ਵੀ ਗੱਲ ਕਹੀ ਸੀ ਕਿ ਸਾਡੇ ਕਹੇ ਤਾਂ ਬਦਲੀ ਨਹੀਂ ਹੁੰਦੀਗੀ, ਦਿੱਲੀ ਵਾਲੇ ਬਦਲੀ ਕਰਵਾਉਂਦੇ ਆ ਤੇ ਦਿੱਲੀ ਵਾਲੇ ਪੰਜਾਬ ਦੀ ਸਰਕਾਰ ਦੇ ਉੱਤੇ ਦਾਬਾ ਮਾਰ ਕੇ ਚੱਲਦੇ ਆ। ਹਲੇ ਆਹ ਗੱਲਾਂ ਚੱਲਦੀਆਂ, ਇੰਟਰਵਿਊ ਚੱਲਦੀਆਂ, ਨਾਲ ਦੀ ਨਾਲ ਖਬਰ ਆਉਂਦੀ ਜੀ ਕਿ ਰਾਤ ਦੇ ਵੇਲੇ ਪਰਚਾ ਦਰਜ ਹੋ ਗਿਆ ਪਠਾਨਮਾਜਰਾ ਦੇ ਉੱਤੇ, ਸਨੌਰ ਦੇ ਵਿਧਾਇਕ ਦੇ ਉੱਤੇ। ਫਿਰ ਖਬਰ ਆਉਂਦੀ ਹੈ ਜੀ ਕਿ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਪੁਲਿਸ ਆ ਜਿਹੜੀ ਉਹ ਪਹੁੰਚਦੀ ਕਰਨਾਲ ਦੇ ਵਿੱਚ, ਹਰਿਆਣੇ ਦੇ ਵਿੱਚ, ਤੇ ਉੱਥੋਂ ਉਹਨਾਂ ਨੇ ਹਰਮੀਤ ਸਿੰਘ ਪਠਾਨਮਾਜਰਾ ਨੂੰ ਗ੍ਰਿਫਤਾਰ ਕਰ ਲਿਆ। ਖਬਰ ਇੱਕ ਹੋਰ ਆ ਜਾਂਦੀ ਆ, ਕਹਿੰਦੇ ਜੀ ਜਦੋਂ ਉਹਨਾਂ ਨੂੰ ਲੈ ਕੇ ਆਉਂਦੇ ਸੀ ਪਠਾਨਮਾਜਰਾ ਨੂੰ, ਵਿਧਾਇਕ ਸਾਹਿਬ ਨੂੰ ਪੰਜਾਬ ਦੇ ਵਿੱਚ, ਤੇ ਦੋ ਗੱਡੀਆਂ ਸੀ, ਇੱਕ ਫਾਰਚੂਨਰ ਗੱਡੀ ਸੀ, ਇੱਕ ਸਕਾਰਪੀਓ ਗੱਡੀ ਸੀ। ਫਾਰਚੂਨਰ ਗੱਡੀ ਤਾਂ ਪੁਲਿਸ ਦੇ ਕੋਲੇ ਆ, ਪਰ ਉਹ ਸਕਾਰਪੀਓ ਦੇ ਵਿੱਚ ਫਰਾਰ ਹੋ ਗਏ ਤੇ ਉਹਨਾਂ ਨੇ ਪੁਲਿਸ ਦੇ ਉੱਤੇ ਹਮਲਾ ਕਰਤਾ ਆਪਣੇ ਸਾਥੀਆਂ ਦੇ ਨਾਲ। ਇੱਕ ਪੁਲਿਸ ਮੁਲਾਜ਼ਮ ਜ਼ਖਮੀ ਹੋਇਆ ਤੇ ਪਠਾਨਮਾਜਰਾ ਹੋਰੀ ਫਰਾਰ ਹੋ ਗਏ ਆ। ਪੁਲਿਸ ਦੀਆਂ ਜਿਹੜੀਆਂ ਗੱਲਾਂ ਨੇ ਉਹ ਸਭ ਦੇ ਸਾਹਮਣੇ ਆਈਆਂ ਤੇ ਸਕਾਰਪੀਓ ਗੱਡੀ ਕਿੱਥੇ ਆ ਇਹਦੇ ਬਾਰੇ ਵੀ ਨਹੀਂ ਪਤਾ ਤੇ ਪਠਾਨਮਾਜਰਾ ਹੈ ਕਿੱਥੇ ਵੀ ਨਹੀਂ ਪਤਾ। ਪਰ ਹਾਂ, ਇਹ ਖਬਰ ਸਾਹਮਣੇ ਆਈ ਜੀ ਕਿ ਫਾਰਚੂਨਰ ਗੱਡੀ ਦੀ ਸੀਟ ਦੇ ਉੱਤੇ 3 ਪਿਸਤੌਲ ਪਏ ਆ। ਮਤਲਬ ਇਹ ਜੀ ਕਿ ਪਠਾਨਮਾਜਰਾ ਹੋਰੀ ਪਿਸਤੌਲ ਛੱਡ ਕੇ ਭੱਜ ਗਏ ਆ, ਗੱਡੀ ਛੱਡ ਕੇ ਭੱਜ ਗਏ ਆ। ਉਹ ਕਿੱਥੇ ਗਏ ਆ, ਪੁਲਿਸ ਇਸ ਗੱਲ ਦੀ ਲੱਭਤ ਕਰਨ ਦੀ ਕੋਸ਼ਿਸ਼ ਦੇ ਵਿੱਚ ਆ। ਇਸੇ ਕਰਕੇ ਮੈਂ ਆਖਿਆ ਵੀ ਪਠਾਨਮਾਜਰਾ ਹੋਰੀ ਕ੍ਰਿਸ਼ ਫਿਲਮ ਵਾਲੇ ਰਿਤਿਕ ਰੋਸ਼ਨ ਆ, ਉਹ ਗਾਇਬ ਹੋ ਜਾਂਦੇ ਆ। ਇਸੇ ਕਰਕੇ ਮੈਂ ਗੱਲ ਕਹੀ ਸੀ ਕਿ ਉਹ ਤਾਂ ਜੀ ਅਨਿਲ ਕਪੂਰ ਆ, ਉਹ ਗਾਇਬ ਹੋ ਜਾਂਦੇ ਆ, ਉਹ ਲੱਭਦੇ ਨਹੀਂ। ਹੁਣ ਸਵਾਲ ਇਹ ਪੈਦਾ ਹੁੰਦਾ ਜੀ ਕਿ ਇਹ ਕਿਹੜੀ ਕਹਾਣੀ ਆ, ਡਰਾਮਾ ਜਾਂ ਇਹਦੇ ਪਿੱਛੇ ਕੋਈ ਹੋਰ ਕਾਰਨ ਆ? ਕੀ ਲੋਕਾਂ ਦਾ ਧਿਆਨ ਡਾਇਵਰਟ ਕਰਨ ਦੀ ਕੋਸ਼ਿਸ਼ ਆ ਜਾਂ ਇਹਦੇ ਵਿੱਚ ਕੋਈ ਸੱਚਾਈ ਵੀ ਆ? ਗੱਲਾਂ ਸਾਰੇ ਪਾਸੇ ਸੋਚਣੀਆਂ ਬਣਦੀਆਂ।
ਪਠਾਨਮਾਜਰਾ 3.5 ਸਾਲ ਤੋਂ ਇਸੇ ਸਰਕਾਰ ਦੇ ਵਿੱਚ ਵਿਧਾਇਕ ਆ ਤੇ ਪਠਾਨਮਾਜਰਾ ਦੇ ਉੱਤੇ ਸਮੇਂ-ਸਮੇਂ ਦੇ ਉੱਤੇ ਕਈ ਲੋਕਾਂ ਨੇ ਕਈ ਤਰ੍ਹਾਂ ਦੇ ਦੋਸ਼ ਵੀ ਲਾਏ ਆ। ਪਰ ਪਠਾਨਮਾਜਰਾ ਦੀ ਟਾਈਮਿੰਗ ਦੇਖੋ, 2 ਦਿਨ ਪਹਿਲਾਂ ਉਹਨੇ ਰੌਲਾ ਪਾਉਣਾ ਸ਼ੁਰੂ ਕੀਤਾ ਕਿ ਭਾਈ ਜਿਹੜੇ ਦਿੱਲੀ ਵਾਲੇ ਆ ਉਹ ਪੰਜਾਬ ਨੂੰ ਦਬਾਉਂਦੇ ਆ, ਅਸੀਂ ਨਹੀਂ ਮੰਨਦੇ ਮੁੰਦੇ, ਉਹ ਜੋ ਕਰਨਾ ਕਰ ਲੈਣ, ਤੇ ਫਿਰ ਰਾਤੇ ਰਾਤ ਪਰਚਾ ਦਰਜ ਹੋ ਜਾਂਦਾ, ਨਾਲ ਦੀ ਨਾਲ ਪੁਲਿਸ ਉਹਨੂੰ ਫੜਨ ਤੁਰ ਪੈਂਦੀ ਆ। ਟਾਈਮਿੰਗ ਦੀ ਇੱਕ ਗੱਲ, ਤੇ ਦੂਜੀ ਗੱਲ ਇਹ ਆ ਵੀ ਜੇਕਰ ਇੱਕ ਆਮ ਆਦਮੀ ਪਾਰਟੀ ਦਾ ਵਿਧਾਇਕ ਹੱਥ ਦੇ ਵਿੱਚੋਂ ਨਿਕਲ ਜਾਂਦਾ, ਜੇ ਉਹ ਫਰਾਰ ਹੋ ਜਾਂਦਾ, ਨਾ ਇਹ ਸੂਈ ਆ ਨਾ ਇਹ ਕੰਧੂਈ ਆ ਜਿਹੜੀ ਤੂੜੀ ਦੇ ਵਿੱਚ ਰੁਲ ਗਈ ਆ, ਲੱਭਦੀ ਨਹੀਂ। ਤੇ ਜੇਕਰ ਭਾਈ ਆਪਾਂ ਨੂੰ ਆਪ ਦਾ ਵਿਧਾਇਕ ਨਹੀਂ ਲੱਭਦਾ ਤੇ ਆਪਾਂ ਨੂੰ ਗੈਂਗਸਟਰ ਕਿਵੇਂ ਲੱਭਦੇ ਹੋਣਗੇ? ਆਪਾਂ ਨੂੰ ਫਿਰ ਸਮਾਜ ਵਿਰੋਧੀ ਅਨਸਰ ਤੇ ਨਸ਼ਾ ਤਸਕਰ ਤੇ ਲੁਟੇਰੇ ਕਿਵੇਂ ਲੱਭਦੇ ਹੋਣਗੇ? ਪੁਲਿਸ ਦੀ ਇਹਦੇ ਵਿੱਚ ਨਾਕਾਮੀ। ਇਹਦਾ ਮਤਲਬ ਤੁਹਾਡੇ ਕੋਲੋਂ ਇੱਕ ਵਿਧਾਇਕ ਭੱਜ ਗਿਆ, ਤੁਸੀਂ ਕੋਈ ਮੁਕਾਬਲਾ ਨਹੀਂ ਕੀਤਾ, ਉਹਨੇ ਤੁਹਾਡੇ ਪੁਲਿਸ ਮੁਲਾਜ਼ਮ ਤੇ ਹਮਲਾ ਕੀਤਾ, ਤੁਸੀਂ ਉਹਦਾ ਪਿੱਛਾ ਨਹੀਂ ਕੀਤਾ, ਜੇ ਪਿੱਛਾ ਕੀਤਾ ਹਾਲੇ ਤੱਕ ਕਾਬੂ ਨਹੀਂ ਆਇਆ। ਪਠਾਨਮਾਜਰਾ ਲੁਕ ਕਿੱਥੇ ਗਿਆ? ਕਿਤੇ ਬਾਹਰਲੇ ਮੁਲਕ ਭੱਜ ਗਿਆ? ਵਜ੍ਹਾ ਕੀ ਆ? ਇਹਦੇ ਪਿੱਛੇ ਕਾਰਨ ਕੀ ਆ? ਵਿਰੋਧੀਆਂ ਨੇ ਮੁੱਦਾ ਚੁੱਕ ਲਿਆ। ਉਹ ਕਹਿੰਦੇ ਜੀ ਕਿ ਦੇਖੋ ਆਮ ਆਦਮੀ ਪਾਰਟੀ ਆ ਜਿਹੜੀ ਉਹ ਇੱਕ ਤੀਰ ਨਾਲ ਦੋ ਨਿਸ਼ਾਨੇ ਲਾਉਣ ਲੱਗੀ ਆ। ਇੱਕ ਤਾਂ ਸੂਬੇ ਦੇ ਵਿੱਚ ਇਸ ਵੇਲੇ ਹੜ੍ਹਾਂ ਦੀ ਮਹਾਮਾਰੀ ਦੇ ਕਰਕੇ, ਹੜ੍ਹਾਂ ਦੀ ਕਰੋਪੀ ਦੇ ਕਰਕੇ ਸਰਕਾਰ ਦਾ ਵਿਰੋਧ ਬੜਾ ਹੋ ਰਿਹਾ ਕਿ ਭਾਈ ਇਹਨਾਂ ਨੇ ਕੀਤਾ ਕੁਝ ਨਹੀਂਗਾ। ਇਸ ਵਿਰੋਧ ਤੋਂ ਬਚਣ ਦੇ ਲਈ ਲੋਕਾਂ ਦਾ ਧਿਆਨ ਤਬਦੀਲ ਕੀਤਾ ਜਾ ਰਿਹਾ। ਤੇ ਦੂਜਾ ਇਹਦੇ ਪਿੱਛੇ ਕਾਰਨ ਇਹ ਆ ਵੀ ਪਠਾਨਮਾਜਰਾ ਦੇ ਰਾਹੀਂ ਬਾਕੀ ਵਿਧਾਇਕਾਂ ਨੂੰ ਇਹ ਹਦਾਇਤ ਦਿੱਤੀ ਜਾ ਰਹੀ ਹੈ ਕਿ ਜੇਕਰ ਤੁਸੀਂ ਵੀ ਇਵੇਂ ਕਰੋਗੇ, ਜੇਕਰ ਤੁਸੀਂ ਆਵਾਜ਼ ਚੁੱਕੋਗੇ ਤੇ ਫਿਰ ਭਾਈ ਤੁਹਾਡੇ ਪਿੱਛੇ ਵੀ ਇਵੇਂ ਹੀ ਪੁਲਿਸ ਲੱਗੂਗੀ, ਤੁਹਾਡੇ ਖਿਲਾਫ ਇਵੇਂ ਪੜਤਾਲਾਂ ਹੋਣਗੀਆਂ। ਵੇਹਨੇ ਭਾਈ ਹੁਣ ਬਣਦਾ ਕੀ ਆ। ਪਠਾਨਮਾਜਰਾ ਨੇ ਗ੍ਰਿਫਤਾਰੀ ਤੋਂ ਪਹਿਲਾਂ ਵੀਡੀਓ ਬਣਾਈਆਂ ਤੇ ਉਹਨਾਂ ਦੇ ਵਿੱਚ ਇਹ ਗੱਲ ਕਹੀ ਸੀ ਕਿ ਮੇਰੇ ਇੱਕ ਪੁਰਾਣੇ ਕੇਸ ਦੇ ਵਿੱਚ ਮੈਨੂੰ ਉਲਝਾਇਆ ਜਾ ਸਕਦਾ, ਪਰ ਉਹਨੇ ਮੁੱਛਾਂ ਨੂੰ ਵੱਟ ਚਾੜ੍ਹ ਕੇ ਇਹ ਗੱਲ ਕਹੀ ਸੀ ਕਿ ਮੈਨੂੰ ਪਰਵਾਹ ਕੋਈ ਨਹੀਂ, ਪੱਟ ਤੇ ਥਾਪੀ ਮਾਰ ਕੇ ਗੱਲ ਕਹਿਣਾ ਕਿ ਮੈਂ ਕੱਲੇ ਕੱਲੇ ਅਧਿਕਾਰੀ ਨੂੰ ਨੰਗਾ ਕਰ ਦੂੰ ਜਿਹੜੇ ਮੈਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰਨਗੇ। ਹੁਣ ਵੇਹਨੇ ਭਾਈ ਪਠਾਨਮਾਜਰਾ ਕਿਹਨੂੰ ਕਿਹਨੂੰ ਨੰਗਾ ਕਰਦਾ ਤੇ ਲਲਾ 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 ਕਦੋਂ ਹੁੰਦੀ ਆ ਵੀ ਭਾਈ ਫੜ ਲਿਆ ਪਠਾਨਮਾਜਰਾ, ਕਾਬੂ ਆ ਗਿਆ ਪਠਾਨਮਾਜਰਾ, ਕਾਬੂ ਆ ਗਿਆ ਪਠਾਨਮਾਜਰਾ। ਸਵਾਲ ਬਹੁਤ ਸਾਰੇ ਆ, ਉੱਤਰ ਕਦੇ ਮਿਲਣਾ ਨਹੀਂ, ਉੱਤਰ ਪਤਾ ਨਹੀਂ ਕਦੋਂ ਮਿਲੂਗਾ। ਪਰ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਜੀ ਕਿ ਇਹ ਇਹਦਾ ਇੱਕ ਪੁਰਾਣਾ ਮਾਮਲਾ, ਪਠਾਨਮਾਜਰਾ ਦੇ ਉੱਤੇ ਇੱਕ ਔਰਤ ਨੇ ਦੋਸ਼ ਲਾਏ ਸੀ ਕਿ ਇਹਨੇ ਵਿਆਹ ਦਾ ਝਾਂਸਾ ਦੇ ਕੇ ਮੇਰੇ ਨਾਲ ਸ਼ੋਸ਼ਣ ਕੀਤਾ ਤੇ ਉਸ ਔਰਤ ਦੇ ਵੱਲੋਂ ਸ਼ਿਕਾਇਤਾਂ ਵੀ ਦਰਜ ਕਰਵਾਈਆਂ ਗਈਆਂ ਸੀ। ਹੁਣ ਜਦੋਂ ਇਹਨੂੰ ਪਤਾ ਲੱਗਾ, ਆਮ ਆਦਮੀ ਪਾਰਟੀ ਕਹਿੰਦੀ ਆ, ਹੁਣ ਜਦੋਂ ਇਹਨੂੰ ਪਤਾ ਲੱਗਾ ਜੀ ਕਿ ਮੇਰੇ ਉੱਤੇ ਪਰਚਾ ਦਰਜ ਹੋ ਸਕਦਾ ਤੇ ਇਹਨੇ ਲੋਕਾਂ ਦਾ ਧਿਆਨ ਲਾਂਭੇ ਕਰਨ ਦੇ ਲਈ ਇਹ ਰੌਲਾ ਪਾਉਣਾ ਸ਼ੁਰੂ ਕਰਤਾ ਵੀ ਹੜ੍ਹਾਂ ਦੇ ਵਿੱਚ ਗਲਤ ਕੰਮ ਕੀਤਾ, ਸਾਡੇ ਤੇ ਦਿੱਲੀ ਦਾ ਦਾਬਾ ਪੈਂਦਾ, ਦਿੱਲੀ ਦਾ ਦਾਬਾ ਇਉਂ ਪੈਂਦਾ। ਤੇ ਪਰ ਭਾਈ ਆਮ ਆਦਮੀ ਪਾਰਟੀ ਤਾਂ ਕਾਰਵਾਈ ਕਰੂਗੀ ਜਿਹੜੀ ਗੱਲ ਸੱਚੀ ਹੈ। ਗੱਲਾਂ ਦੋ ਤਿੰਨ ਉੱਥੇ ਹੀ ਆ ਕੇ ਰੁਕਦੀਆਂ। 3.5 ਸਾਲ ਤੋਂ ਆਮ ਆਦਮੀ ਪਾਰਟੀ ਦੇ ਵੱਲੋਂ ਪਠਾਨਮਾਜਰਾ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ? ਪਠਾਨਮਾਜਰਾ ਦੇ ਉੱਤੇ ਕਈ ਤਰ੍ਹਾਂ ਦੇ ਦੋਸ਼ ਲੱਗੇ ਸੀ, ਫਿਰ ਵੀ ਕਾਰਵਾਈ ਨਹੀਂ ਹੋਈ।
ਜਿਹੜੇ ਇਹ ਬੀਬੀ ਜੀ ਨੇ, ਉਹਨਾਂ ਦੇ ਬਾਰੇ ਇਹ ਗੱਲ ਕਹੀ ਜਾ ਰਹੀ ਆ ਕਿ ਭਾਈ ਇਹਨਾਂ ਦੇ ਉੱਤੇ ਵੀ ਕੁਝ ਪਰਚੇ ਦਰਜ ਨੇ। ਅਗਲੀ ਗੱਲ ਇਹ ਜੀ ਕਿ ਪਠਾਨਮਾਜਰਾ ਦੀ ਟਾਈਮਿੰਗ ਕਿਵੇਂ ਆ ਵੀ ਇਧਰਲੇ ਪਾਸੇ ਉਹ ਬੋਲਿਆ ਤੇ ਇਧਰਲੇ ਪਾਸੇ ਰਾਤੋਂ ਰਾਤ ਪਰਚਾ ਦਰਜ ਹੋ ਜਾਂਦਾ, ਉਧਰਲੇ ਪਾਸੇ ਪੁਲਿਸ ਨੂੰ ਫੜਨ ਤੁਰ ਪੈਂਦੀ ਆ ਤੇ ਫੜਨ ਗਈ ਪੁਲਿਸ ਦੇ ਕੋਲੋਂ ਬੰਦਾ ਫਰਾਰ ਹੋ ਜਾਂਦਾ ਤੇ ਪੁਲਿਸ ਦੇ ਹੱਥ ਹਾਲੇ ਤੱਕ ਖਾਲੀ ਆ। ਤੇ ਜਿਨ੍ਹਾਂ ਦੇ ਘਰੇ ਸੀ, ਯਾਨੀ ਕਿ ਰਿਸ਼ਤੇਦਾਰਾਂ ਦੇ ਘਰ ਦੇ ਵਿੱਚ ਸੀ, ਕਰਨਾਲ ਦੇ ਪਿੰਡ ਦੇ ਵਿੱਚ ਪਠਾਨਮਾਜਰਾ, ਉਹ ਇਹ ਗੱਲ ਕਹਿੰਦੇ ਵੀ ਪੁਲਿਸ ਆਈ, ਲੰਗਰ ਪ੍ਰਸ਼ਾਦਾ ਛਕ ਕੇ, ਚਾਹ ਪਾਣੀ ਪੀ ਕੇ ਸਹਿਮਤੀ ਦੇ ਨਾਲ ਪਠਾਨਮਾਜਰਾ ਨੂੰ ਲੈ ਕੇ ਗਈ ਆ। ਅਸੀਂ ਤਾਂ ਆਪ ਹੈਰਾਨ ਆ ਵੀ ਪਠਾਨਮਾਜਰਾ ਸਾਹਿਬ ਗਏ ਕਿੱਧਰ ਆ। ਇਹ ਡਰਾਮਾ ਜਾਂ ਇਹਦੇ ਵਿੱਚ ਕੋਈ ਸੱਚਾਈ ਆ? ਮੈਨੂੰ ਲੱਗਦਾ ਵੀ ਇਹਦੇ ਉੱਤੇ ਇੱਕ ਫਿਲਮ ਬਣਨੀ ਚਾਹੀਦੀ ਆ, ਗਾਇਬ ਹੋਇਆ ਪਠਾਨਮਾਜਰਾ। ਮੈਨੂੰ ਲੱਗਦਾ ਵੀ ਇਹ ਕ੍ਰਿਸ਼ ਤੋਂ ਅਗਲੀ ਫਿਲਮ ਬਣਨੀ ਚਾਹੀਦੀ ਆ ਵੀ ਕਿਵੇਂ ਗਾਇਬ ਹੋਇਆ MLA, ਕਿਵੇਂ ਗਾਇਬ ਹੋ ਜਾਂਦੇ ਹਾਂ ਅਸੀਂ। ਇਹ ਇੱਕ ਫਿਲਮ ਬਣਨੀ ਚਾਹੀਦੀ ਆ। ਇਹਦੇ ਉੱਤੇ ਲੋਕਾਂ ਨੂੰ ਯਕੀਨ ਨਹੀਂ ਆ ਰਿਹਾ ਵੀ ਬੰਦਾ ਇਵੇਂ ਗਾਇਬ ਹੋ ਜਾਂਦਾ। ਪਰ ਇਹ ਗੱਲ ਚੇਤੇ ਰੱਖਿਓ, ਪਠਾਨਮਾਜਰਾ ਨੇ ਪੰਜਾਬ ਦੇ ਬਾਰੇ ਬੋਲਿਆ, ਪੰਜਾਬ ਦੇ ਹੱਕ ਦੇ ਵਿੱਚ ਬੋਲਿਆ। ਪਠਾਨਮਾਜਰਾ ਦੇ ਉੱਤੇ ਜਦੋਂ ਦੋਸ਼ ਲੱਗਦੇ ਸੀ ਹੋਰ ਤੇ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਸੀ, ਪਰ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਹੱਕ 'ਚ ਬੋਲਿਆ ਕਿ ਭਾਈ ਅਸੀਂ ਤੇਰੇ ਨਾਲ ਆ, ਤੇਰੇ ਨਾਲ ਖੜੇ ਰਵਾਂਗੇ, ਤੇਰੇ ਨਾਲ ਧੱਕੜ ਬਣ ਕੇ ਖੜਦੇ ਆ। ਲੋਕਾਂ ਨੇ ਵੋਟਾਂ ਭਗਵੰਤ ਮਾਨ ਸਾਹਿਬ ਤੁਹਾਨੂੰ ਪਾਈਆਂ। ਉਹਨੇ ਦਿੱਲੀ ਵਾਲਿਆਂ ਦੀ ਖਿਲਾਫਤ ਕੀਤੀ, ਪੰਜਾਬ ਦੀ ਸਿਫਤ ਕੀਤੀ। ਕਹਾਣੀ ਵਿੱਚੋਂ ਕੁਝ ਹੋਰ ਨਿਕਲ ਕੇ ਆਊਗੀ। ਪਠਾਨਮਾਜਰਾ ਕਹਿੰਦਾ ਮੇਰੇ ਕੋਲੇ ਸਬੂਤ ਬਹੁਤ ਆ। ਸੂਬੇ ਦੀ ਸਰਕਾਰ ਇਹ ਗੱਲ ਕਹਿੰਦੀ ਕਿ ਭਾਈ ਅਸੀਂ ਗਲਤ ਦੇ ਖਿਲਾਫ ਕਾਰਵਾਈ ਕਰਦੇ ਹੁੰਦੇ ਆ। ਵਿਰੋਧੀ ਇਹ ਗੱਲ ਕਹਿੰਦੇ ਜੀ ਕਿ ਇਹ ਤਾਂ ਡਰਾਮੇਬਾਜ਼ੀ ਕੀਤੀ ਜਾ ਰਹੀ ਆ, ਵੇਹਨੇ ਭਾਈ ਬਣਦਾ ਕੀ ਆ। ਪਰ ਇਹਨਾਂ ਹੜ੍ਹਾਂ ਦੇ ਦਿਨਾਂ ਦੇ ਵਿੱਚ, ਹੜ੍ਹ ਦੇ ਇਸ ਮੌਸਮ ਦੇ ਵਿੱਚ, ਹੜ੍ਹ ਦੇ ਇਸ ਦੁਖਿਆਰੇ ਵੇਲੇ ਦੇ ਵਿੱਚ ਪਠਾਨਮਾਜਰਾ 2 ਦਿਨ ਪੰਜਾਬੀ ਮੀਡੀਆ ਦਾ ਧਿਆਨ ਖਿੱਚਣ ਦੇ ਵਿੱਚ ਕਾਮਯਾਬ ਹੋਇਆ। ਤੇ ਆਈ ਲਓ ਖਬਰ ਵੀ ਭਾਈ ਫੜ ਲਿਆ, ਵੀ ਫੜ ਲਿਆ, ਫੜ ਲਿਆ, ਪਠਾਨਮਾਜਰੇ ਨੂੰ ਫੜ ਲਿਆ, ਪਠਾਨਮਾਜਰੇ ਨੇ ਆਹ ਕਰ ਦਿੱਤਾ ਸੀ, ਹੁਣ ਉਹਨੂੰ ਫੜ ਲਿਆ। ਸ਼ਾਇਦ ਇਹੋ ਜਿਹੀ ਖਬਰ ਅਗਲੇ ਐਪੀਸੋਡ ਦੇ ਵਿੱਚ ਆ ਜਾਣੀ ਆ, ਜਿਹੜਾ ਕਿ ਸ਼ਾਇਦ ਤਿਆਰ ਹੋ ਚੁੱਕਿਆ ਹੋਊਗਾ ਜਾਂ ਤਿਆਰ ਹੋਈ ਜਾਂਦਾ ਹੋਣਾ। ਜੇ ਆਪਾਂ ਹੜ੍ਹ ਦੀ ਗੱਲ ਕਰੀਏ ਤਾਂ ਹੜ੍ਹ ਦੇ ਨਾਲ ਸੱਚੀ ਮੁੱਚੀ ਪੰਜਾਬ ਦੇ ਬੁਰੇ ਹਾਲ ਆ ਇਸ ਵੇਲੇ। ਪੰਜਾਬ ਦੇ ਵਿੱਚ ਬੜਾ ਨੁਕਸਾਨ ਹੋ ਗਿਆ। ਲੰਘੇ ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਉਹ ਫਿਰੋਜ਼ਪੁਰ ਦੇ ਵੱਲ ਗਏ ਸੀ, ਉੱਥੇ ਉਹਨਾਂ ਨੇ ਪੀੜਤਾਂ ਦਾ ਹਾਲ ਚਾਲ ਪੁੱਛਿਆ, ਮਾਤਾਵਾਂ ਨੂੰ ਗਲ ਦੇ ਨਾਲ ਲਾਇਆ, ਅੱਖਾਂ ਦੇ ਵਿੱਚ ਅੱਥਰੂ ਆਏ ਆ। ਸੁਖਬੀਰ ਸਿੰਘ ਬਾਦਲ ਵੀ ਕਈ ਥਾਵਾਂ ਤੇ ਗਏ, ਉਹਨਾਂ ਨੇ ਵੀ ਬਹੁਤ ਸਾਰੇ ਲੋਕਾਂ ਦਾ ਹਾਲ ਚਾਲ ਪੁੱਛਿਆ। ਬਾਕੀ ਵੱਖ-ਵੱਖ ਪਾਰਟੀਆਂ ਦੇ ਨੇਤਾ, ਆਮ ਆਦਮੀ ਪਾਰਟੀ ਦੇ, ਕਾਂਗਰਸ ਦੇ, ਹੋਰ ਸਿਆਸੀ ਧਿਰਾਂ ਜਿਹੜੀਆਂ, ਉਹ ਵੀ ਇਸ ਵੇਲੇ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਲੋਕਾਂ ਦਾ ਹਾਲ ਚਾਲ ਪੁੱਛ ਰਹੀਆਂ, ਪੁੱਛਣਾ ਵੀ ਚਾਹੀਦਾ। ਸਮਾਜ ਸੇਵੀ ਜਥੇਬੰਦੀਆਂ ਮਦਦ ਦੇ ਵਿੱਚ ਲੱਗੀਆਂ ਹੋਈਆਂ, ਕਲਾਕਾਰ ਮਦਦ ਦੇ ਵਿੱਚ ਲੱਗੇ ਆ, ਆਮ ਲੋਕ ਤੇ ਕਲੱਬਾਂ ਮਦਦ ਦੇ ਵਿੱਚ ਲੱਗੀਆਂ। ਪਰ ਇੱਕ ਗੱਲ ਜ਼ਰੂਰ ਚੇਤੇ ਰੱਖਿਓ, ਭਾਰਤ ਦੀ ਸਰਕਾਰ ਦੇ ਵੱਲੋਂ ਅਫਗਾਨਿਸਤਾਨ ਦੇ ਵਿੱਚ ਆਏ ਭੂਚਾਲ ਦੇ ਕਰਕੇ ਉੱਥੇ ਕਈ ਟਨ ਖਾਣ ਪੀਣ ਵਾਲੀ ਸਮੱਗਰੀ ਭੇਜੀ ਗਈ ਆ, ਟੈਂਟ ਭੇਜੇ ਗਏ ਆ। ਬਹੁਤ ਵਧੀਆ ਗੱਲ ਆ, ਬੰਦਾ ਬੰਦੇ ਦੇ ਦੇਸ਼ ਦੇਸ਼ ਦੇ ਕੰਮ ਆਉਂਦਾ, ਆਉਣਾ ਵੀ ਚਾਹੀਦਾ।
ਹੁਣ ਜਦੋਂ ਪ੍ਰਧਾਨ ਮੰਤਰੀ ਸਾਹਿਬ ਤੇ ਦੇਸ਼ ਦੇ ਵਿਦੇਸ਼ ਮੰਤਰੀ ਇਹ ਗੱਲ ਕਹਿੰਦੇ ਜੀ ਕਿ ਅਸੀਂ ਅਫਗਾਨਿਸਤਾਨ ਦੇ ਨਾਲ ਖੜੇ ਇਸ ਘੜੀ ਦੇ ਵਿੱਚ, ਤੇ ਬੇਨਤੀ ਇਹ ਜੀ ਕਿ ਅਫਗਾਨਿਸਤਾਨ ਦੂਰ ਪੈਂਦਾ, ਪੰਜਾਬ ਨੇੜੇ ਪੈਂਦਾ, ਤੁਸੀਂ ਪੰਜਾਬ ਦੇ ਵਿੱਚ ਵੀ ਕੁਝ ਭੇਜ ਦਿਓ, ਪੈਸੇ ਭੇਜ ਦਿਓ, ਇੱਕ ਪੈਕੇਜ ਭੇਜ ਦਿਓ। ਤੁਹਾਨੂੰ ਪੰਜਾਬ ਕਿਉਂ ਨਹੀਂ ਦਿਸਦਾ? ਪੰਜਾਬ ਨਹੀਂ ਦਿਸਦਾ, ਅਫਗਾਨਿਸਤਾਨ ਦਿਸ ਜਾਂਦਾ, ਉੱਥੇ ਭੁਚਾਲ ਆਇਆ ਉਹ ਦਿਸ ਗਿਆ, ਇੱਥੇ ਹੜ੍ਹ ਆਇਆ ਇਹ ਨਹੀਂ ਦਿਸਿਆ। ਪੰਜਾਬ ਨਾਲੋਂ ਇੰਨੀ ਦੂਰੀ ਕਿਉਂ? ਤੇ ਪੰਜਾਬ ਦੇ ਬਾਰੇ ਸੋਚਿਆ ਕਿਉਂ ਨਹੀਂ ਜਾਂਦਾ? ਕੀ ਕਾਰਨ ਆ? ਪੰਜਾਬ ਨੇ ਵਿਗਾੜਿਆ ਕੀ ਆ? ਪੰਜਾਬ ਨੂੰ ਪੰਜਾਬੀ ਬਚਾ ਰਹੇ, ਹੋਰ ਕੋਈ ਵੀ ਨਹੀਂ, ਤੇ ਪੰਜਾਬ ਨੂੰ ਬਚਾਉਣ ਵਾਲਿਆਂ ਦੀ ਗਿਣਤੀ ਘੱਟ ਵੀ ਨਹੀਂ। ਕੇਂਦਰ ਦੀ ਸਰਕਾਰ ਨੂੰ ਬੇਨਤੀ ਆ ਵੀ ਬਿਹਾਰ ਦੀਆਂ ਚੋਣਾਂ ਦੇ ਲਈ ਤੁਸੀਂ ਫਿਕਰਮੰਦ ਆ, ਬਹੁਤ ਵਧੀਆ ਗੱਲ ਆ। ਤੁਸੀਂ ਜਿੱਤੋਂ ਨਹੀਂ ਜਿੱਤੋਂ ਇਹ ਉੱਥੋਂ ਦੇ ਲੋਕਾਂ ਨੇ ਵੇਖਣਾ, ਪਰ ਵੋਟਾਂ ਨਾਲੋਂ ਮਹੱਤਵਪੂਰਨ ਲੋਕ ਹੁੰਦੇ ਆ ਤੇ ਹਰ ਵੋਟ ਦੇ ਨਾਲੋਂ ਮਹੱਤਵਪੂਰਨ ਪੰਜਾਬ ਆ, ਪੰਜਾਬੀ ਆ। ਇਹ ਪੰਜਾਬੀ ਜਿਹੜੇ ਤਿਰੰਗਿਆਂ ਦੇ ਵਿੱਚ ਲਿਪਟ ਲਿਪਟ ਕੇ ਆਉਂਦੇ ਆ ਜਦੋਂ ਸਰਹੱਦ ਦੇ ਉੱਤੇ ਗੋਲੀ ਚੱਲਦੀ ਆ। ਇਹ ਪੰਜਾਬੀ ਜਿਹੜੇ ਪੂਰੇ ਦੇਸ਼ ਦਾ ਢਿੱਡ ਭਰਦੇ ਆ। ਇਹ ਪੰਜਾਬੀ ਜਿਹੜੇ ਉੜਤਾ ਪੰਜਾਬ ਵਾਲੇ ਅਖਵਾਉਂਦੇ ਆ, ਫੇਰ ਲੰਗਰ ਲਾਉਂਦੇ ਆ। ਇਹ ਪੰਜਾਬੀ ਜਿਨ੍ਹਾਂ ਨੂੰ ਹਰ ਵਾਰ ਉਲਟ ਰੂਪ ਦੇ ਵਿੱਚ ਪੇਸ਼ ਕੀਤਾ ਗਿਆ, ਪਰ ਇਹਨਾਂ ਨੇ ਸਿੱਧੇ ਕੰਮ ਕਰ ਕਰਕੇ ਦਿਖਾਏ ਆ। ਇਹ ਪੰਜਾਬੀ ਜਿਨ੍ਹਾਂ ਨੂੰ ਨੈਸ਼ਨਲ ਮੀਡੀਆ ਰੱਜ ਕੇ ਬਦਨਾਮ ਕਰਦਾ, ਪਰ ਇਹ ਪੰਜਾਬੀ ਬੰਨ੍ਹ ਆਪ ਲਾਉਂਦੇ ਆ। ਇਹ ਪੰਜਾਬ ਦੇ ਬਾਰੇ ਗੱਲ ਹੋਣੀ ਚਾਹੀਦੀ ਆ। ਸਿਆਸੀ ਡਰਾਮੇਬਾਜ਼ੀਆਂ ਬਹੁਤ ਹੁੰਦੀਆਂ। ਜਿਹੜੇ ਲੋਕਾਂ ਨੇ ਇਸ ਔਖੇ ਵੇਲੇ ਦੇ ਵਿੱਚ ਪੰਜਾਬ ਦੀ ਤੇ ਪੰਜਾਬੀਆਂ ਦੀ ਬਾਂਹ ਫੜੀ ਆ, ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ, ਉਹਨਾਂ ਨੂੰ ਅਸੀਂ ਸਲਾਮ ਕਰਦੇ ਆ। ਜਿਹੜੇ ਹਾਲੇ ਸੁੱਤੇ ਪਏ ਆ ਜਾਂ ਕੋਮਾ ਦੇ ਵਿੱਚ ਗਏ ਆ, ਉਹ ਉੱਠਣ, ਉਹ ਜਾਗਣ, ਮੂਲ ਪਛਾਣਨ।